ਹਾਂਜੀ, ਮੈਂ ਦੀਪਾਂਸ਼ੂ, ਬੁਢਲਾਡਾ ਓਟ ਸੈਂਟਰ ਤੋਂ ਕੰਪਿਊਟਰ ਆਪਰੇਟਰ। ਅੱਜ ਸਾਡੀ ਆਨਲਾਈਨ ਜੋ ਸਾਈਟ ਆ ਉਹ ਬੰਦ ਸੀ, ਜਿਸ ਕਰਕੇ ਪੇਸ਼ੈਂਟਾਂ ਨੂੰ ਪ੍ਰੋਪਰ ਦਵਾਈ ਨਹੀਂ ਮਿਲ ਰਹੀ ਸੀ। ਤੇ ਜਦੋਂ ਅਸੀਂ ਪੇਸ਼ੈਂਟਾਂ ਨੂੰ ਇਹ ਚੀਜ਼ ਕਹੀ ਵੀ ਤੁਸੀਂ ਆਪਦੀ ਮੈਡੀਸਿਨ ਵਾਸਤੇ ਵੇਟ ਕਰੋ ਵੀ ਸਾਈਟ ਬੰਦ ਹੈ, ਤਾਂ ਉਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਤੇ ਸਾਡੇ ਤੇ ਹੱਥ ਵੀ ਚੱਕਣ ਦੀ ਕੋਸ਼ਿਸ਼ ਕੀਤੀ, ਤੇ ਜਿਹੜੇ ਲੇਡੀ ਸਟਾਫ ਹੈ ਤੇ ਉਹਨੂੰ ਮਿਸਬਿਹੇਵ ਵੀ ਬੋਲਿਆ ਗਿਆ, ਗਾਲਾਂ ਗਲੋਚ ਵੀ ਕੀਤੀ ਗਈ। ਤੇ ਜੇ ਮੇਰੇ ਲਵੇ ਪੈਸੇ ਸੀ ਤੇ ਚੈਨੀ ਸੀ, ਉਹ ਮੇਰੀ ਲਾਪਤਾ ਹਜੇ ਤੱਕ ਮੈਨੂੰ ਨਹੀਂ ਮਿਲੇ। ਮੈਂ ਇਹ ਮੰਗ ਕਰਦਾ ਵੀ ਜਿਹੜੇ ਜਿਨ੍ਹਾਂ ਨੇ ਇਹ ਕਰੀ ਹੈ ਸ਼ਰਾਰਤ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਕੀ ਵਿਸ਼ਵਾਸ ਤੁਹਾਨੂੰ ਵਿਸ਼ਵਾਸ ਦੇ ਕੇ ਗਈ ਹੈ?
ਪੁਲਿਸ ਵਾਲੇ ਕਹਿੰਦੇ ਸ਼ਾਮ ਤੋਂ ਪਹਿਲਾਂ ਅਸੀਂ ਬੰਦੇ ਅਰੈਸਟ ਕਰ ਲਾਂਗੇ, ਵੀ ਅਸੀਂ ਤੁਹਾਡੇ ਨਾਲ ਆ, ਪੁਲਿਸ ਵਾਲੇ ਨੇ ਇਹ ਕਿਹਾ। ਤੇ ਬਾਕੀ ਹੁਣ ਦੇਖਦੇ ਕੀ ਬਣਦਾ ਸ਼ਾਮ ਤੱਕ।
ਤੇ ਇਹ ਉਹਨਾਂ ਤੱਕ ਬ- ਬੰਦ ਰੱਖੋਗੇ?
ਅਸੀਂ ਓਟ ਸੈਂਟਰ ਓਨਾ ਚਿਰ ਬੰਦ ਰੱਖਾਂਗੇ ਜਿੰਨਾ ਚਿਰ ਸਾਨੂੰ ਸਿਕਿਉਰਿਟੀ ਗਾਰਡ ਪ੍ਰੋਵਾਈਡ ਨਹੀਂ ਹੁੰਦੇ। ਅਸੀਂ ਇਹ ਸੈਂਟਰ ਬੰਦ ਰੱਖਾਂਗੇ ਜੀ। ਜੇ ਹੋ ਸਕੇ ਅਸੀਂ ਮਾਨਸਾ ਜ਼ਿਲ੍ਹੇ ਦੇ ਵੀ ਸਾਰੇ ਜਿੰਨੇ ਓਟ ਸੈਂਟਰ ਸਾਰੇ ਬੰਦ ਕਰਾਵਾਂਗੇ। ਸਾਡੀ ਜਿੰਨੀ ਯੂਨੀਅਨ ਹੈ, ਸਾਡੀ ਆਊਟਸੋਰਸ ਯੂਨੀਅਨ ਹੈ, ਸਾਰੀ ਬੰਦ ਕਰਾਂਗੇ। ਕੁੱਟ ਮਾਰਨ ਦੇ ਵੀ ਹੱਥ ਉਹਨੇ ਚੱਕਿਆ ਤੇ ਲੇਡੀ ਸਟਾਫ ਦੇ ਵੀ। ਹੱਥ।
ਕਿੰਨੇ ਬੰਦੇ ਸੀ ਇਹ?
ਤਿੰਨ ਜਣੇ ਸੀ ਇਹ ਜੀ।